ਸਵਾਗਤ ਆ ਕਿਸਾਨ ਵੀਰੋ ਤੁਹਾਡਾ Sidhu Dairy Farm Kalala ਦੇ ਵਿੱਚ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ। ਸੋ ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਫੇਸਬੁੱਕ ਜਾਂ ਆਪਣੇ ਇੰਸਟਾਗ੍ਰਾਮ ਪੇਜ ਤੇ ਦੇਖ ਰਹੇ ਨੇ, ਆਪਣੇ ਪੇਜ ਨੂੰ ਫੋਲੋ ਕਰ ਲਿਓ। ਸੋ ਅੱਜ ਤੁਹਾਡੇ ਵਾਸਤੇ ਆਪਾਂ ਪਹਿਲਣ ਵੱਛੀ ਲੈ ਕੇ ਆਏ, ਦੋ ਦੰਦ ਮੂੰਹੋਂ ਆ ਤੇ ਮਗਰ ਇਹਨੇ ਵੱਛੀ ਨੂੰ ਜਨਮ ਦਿੱਤਾ। ਸਾਰਾ ਵੱਛੀ ਦਾ ਰਿਕਾਰਡ ਆ, ਕਿਹੜੇ ਸੀਮਨ ਦੀ ਆਪ ਆ ਤੇ ਕਿਹੜੀ ਵੱਛੀ ਆ, ਜੰਮਦੀ ਵੱਛੀ ਖੁਰਲੀ ਜਿੱਡੀ ਆ, ਤੁਸੀਂ ਦੇਖ ਸਕਦੇ ਹੋ। ਬਾਕੀ ਮੇਨ ਕੰਮ ਹੁੰਦਾ ਜੇਰ ਦਾ, ਜੇਰ ਵਗੈਰਾ ਦੀ ਪ੍ਰੋਪਰ ਪੈ ਚੁੱਕੀ ਆ, ਤੁਸੀਂ ਦੇਖ ਸਕਦੇ ਹੋ। ਬਹੁਤ ਮੇਨ ਕੰਮ ਹੁੰਦਾ, ਜੇਰ ਪ੍ਰੋਪਰ ਪੈ ਚੁੱਕੀ ਆ। ਅੱਜ ਆਪਾਂ ਇਹ 17 ਅਪ੍ਰੈਲ ਨੂੰ ਵੀਡੀਓ ਕਵਰ ਕਰ ਰਹੇ ਹਾਂ। ਸ਼ਾਮ ਦਾ ਟਾਈਮ ਆ, 5 ਵਜੇ ਦਾ ਟਾਈਮ ਆ ਤੇ ਸਵੇਰ ਇਹਦੀ ਡਿਲੀਵਰੀ ਹੋਈ ਸੀਗੀ। ਸੋ ਵੱਛੀ ਨੂੰ ਇਹਨੇ ਜਨਮ ਦਿੱਤਾਗਾ। ਤੁਹਾਨੂੰ ਆਪਾਂ ਬੈਠ ਤੋਰ ਕੇ ਦਿਖਾਵਾਂਗੇ। ਹੱਥੀਂ ਚੁਆਈ ਵਾਲਾ ਸੋਹਣਾ ਥਣ ਆ, ਦੋ ਦੰਦ ਵੱਛੀ ਆ, ਪਹਿਲਾ ਸੂਆ ਸੂਈ ਆ। ਸੋ ਦੇਖੋ ਵੱਛੀ ਤੋਰ ਕੇ ਦਿਖਾਉਣੇ ਆ, ਬੋਦਾ ਬਾਦਾ ਦੇਖੋ। ਵੱਛੀ ਦੀ ਬਰੀਡ ਬਹੁਤ ਟੌਪ ਦੀ ਆ, ਹਾਈਟ ਲੈਂਥ ਫੁੱਲ ਆ। ਦੋ ਦੰਦ ਵੱਛੀ ਤੇ ਮਗਰ ਵੱਛੀ, ਵੱਛੀ ਬਹੁਤ ਚੰਗੇ ਸੀਮਨ ਦੀ ਆ ਮਗਰ ਵੀ। ਸੋ ਦੇਖੋ ਹਵਾਨਾ ਬਹੁਤ ਸੋਹਣਾ ਤਿਆਰ ਕੀਤਾ ਗਾ, ਹੱਥੀਂ ਚੁਆਈ ਵਾਲਾ ਸੋਹਣਾ ਥਣ ਆ। ਬਾਕੀ ਫਾਰਮ 'ਚ ਤਾਂ ਜ਼ਿਆਦਾਤਰ ਮਸ਼ੀਨ ਤੇ ਵੱਛੀਆਂ ਲੱਗਦੀਆਂ ਨੇ। ਬਾਕੀ ਦੇਖੋ, ਸੋ ਦੇਖੋ ਕੋਈ ਖੋਟ ਛਾਂਕ ਨਹੀਂ ਹੈਗੀ, ਕੱਲਾ ਕੱਲਾ ਨਿਖੜਵਾਂ ਥਣ ਆ, ਚਾਰੇ ਥਣ ਪੂਰੇ ਬਿੱਥੀ ਤੇ ਨੇ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala ਆਪਣੇ ਫਾਰਮ ਤੋਂ ਆਪਾਂ ਵੀਡੀਓ ਕਵਰ ਕਰ ਚੁੱਕੇ ਹਾਂ। ਪਹਿਲਾ ਸੂਆ ਵੱਛੀ ਦੋ ਦੰਦ ਸੂਈ ਆ, ਮਗਰ ਵੱਛੀ ਆ, ਜੇਰ ਵਗੈਰਾ ਡਨ ਆ ਸਾਰਾ ਕੁਛ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ।
ਥੋੜੀ ਵੀਡੀਓ ਬਣਾਈ ਆ ਬਸ।